ਮਾਂ ਦੀਆਂ ਗਾਲਾਂ, ਮਾਂ ਦੀਆਂ ਗਾਲਾਂ ਪਿਓ ਦੀ ਘੂਰ, ਮਾੜਿਆਂ ਕੰਮਾਂ ਤੋਂ ਸਦਾ ਰੱਖਦੀ ਐ ਦੂਰ। ਸਤਿਕਾਰ ਆਪਣੇ ਬੇਗਾਨਿਆਂ ਦਾ, ਸਤਿਕਾਰ ਆਪਣੇ ਬੇਗਾਨਿਆਂ ਦਾ ਕਰਨਾ ਸਿਖਾਉਂਦੀ ਐ। ਜ਼ਿੰਦਗੀ ਦੇ ਔਖੇ ਰਾਹਾਂ ਵਿੱਚੋਂ ਕਢਾਉਂਦੀ ਐ। ਡਿੱਗਣ ਨਹੀਂ ਦਿੰਦੀ, ਡਿੱਗਣ ਨਹੀਂ ਦਿੰਦੀ, ਉਡਾਣ ਉੱਚੀ ਭਰਾਉਂਦੀ ਐ। ਹਾਰਾਂ ਨੂੰ ਜਿੱਤਾਂ ਵਿੱਚ, ਹਾਰਾਂ ਨੂੰ ਜਿੱਤਾਂ ਵਿੱਚ ਇਹੀ ਬਦਲਾਉਂਦੀ ਐ। ਚਾਹੇ ਕੁਝ ਵੀ ਹੋ ਜਾਵੇ, ਚਾਹੇ ਕੁਝ ਵੀ ਹੋ ਜਾਵੇ, ਮੂੰਹ ਚੋਂ ਸੱਚ ਹੀ ਕਢਾਉਂਦੀ ਐ। ਕਿਸੇ ਦਾ ਗਲਤ ਕਰਨ ਤੋਂ ਪਹਿਲਾਂ ਸਾਨੂੰ ਡਰਾਉਂਦੀ ਐ। ਸਾਰੇ ਸਮਾਜ ਵਿੱਚ, ਸਾਰੇ ਸਮਾਜ ਵਿੱਚ ਚੰਗਾ ਕਹਾਉਂਦੀ ਐ। ਸੁਪਨੇ ਜੋ ਦੇਖੋ, ਸੁਪਨੇ ਜੋ ਦੇਖੋ, ਨਹੀਂ ਹੋਣ ਦਿੰਦੀ ਚੂਰ। ਮਾਂ ਦੀਆਂ ਗਾਲਾਂ ਪਿਓ ਦੀ ਘੂਰ, ਮਾੜਿਆਂ ਕੰਮਾਂ ਤੋਂ ਸਦਾ ਰੱਖਦੀ ਐ ਦੂਰ, ਮਾੜਿਆਂ ਕੰਮਾਂ ਤੋਂ ਸਦਾ ਰੱਖਦੀ ਐ ਦੂਰ।